ਅਸੀਂ ਆਈਸਕ੍ਰੀਮ ਖਾਣ ਰੁਕੇ ਸੀ ਉੱਥੇ। ਉਹਨਾਂ ਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ, ਸਾਡੇ ਨਾਲ ਛੇੜਖਾਨੀ ਕੀਤੀ ਉਹਨਾਂ ਨੇ। ਜਿਹੜੇ ਉਹਨਾਂ ਨੇ ਲਫ਼ਜ਼ ਉੱਥੇ ਬੋਲੇ, ਅਸੀਂ ਕਦੀ ਸੁਣੇ ਵੀ ਨਹੀਂ ਆ, ਨਾ ਅਸੀਂ ਕਦੀ ਕਿਸੇ ਨੂੰ ਮਤਲਬ ਗਾਈਡ ਕੀਤਾ। ਉਹਨਾਂ ਨੇ ਮੁੜ ਕੇ ਉੱਥੋਂ ਅਸੀਂ ਆ ਗਏ ਆ ਨਿਬੇੜ ਕੇ, ਵਾਪਸ ਤੋਂ ਸਾਡਾ ਪਿੱਛਾ ਕਰਕੇ ਫਿਰ ਇੱਥੇ ਤੱਕ ਆ ਗਏ ਆ। ਠੀਕ ਹੈ, ਇੱਥੇ ਆ ਕੇ ਉਹਨਾਂ ਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਠੀਆਂ ਕੁੜੀਆਂ, ਸਾਡੇ ਤੇ ਹਮਲਾ ਕੀਤਾ ਵਾ, ਇੱਟਾਂ ਵਗੈਰਾ ਮਾਰੀਆਂ। ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਨਾ ਹੋ ਜਾਏ, ਉਹਨਾਂ ਨੇ ਵੇਖਿਆ ਨਹੀਂ। ਉੱਥੇ ਮੁੜ ਕੇ ਸਾਰੇ ਇੰਨੇ ਇੱਥੇ ਰੋੜੇ ਵਗੈਰਾ ਸਭ ਕੁਝ ਮਾਰਿਆ ਉਹਨਾਂ ਨੇ।
ਹਾਂਜੀ, ਤੁਹਾਡਾ ਨਾਮ?
ਅੰਜਲੀ।
ਅੰਜਲੀ, ਕੀ ਹੋਇਆ ਸੀ? ਸਾਰੀ ਘਟਨਾ ਹੋਈ ਕੀ ਹੈ?
ਅਸੀਂ ਆਈਸਕ੍ਰੀਮ ਖਾਣ ਰੁਕੇ ਸੀ ਉੱਥੇ। ਉਹਨਾਂ ਨੇ ਸਾਡੇ ਨਾਲ ਬਹੁਤ ਬਦਤਮੀਜ਼ੀ ਕੀਤੀ, ਸਾਡੇ ਨਾਲ ਛੇੜਖਾਨੀ ਕੀਤੀ ਉਹਨਾਂ ਨੇ। ਜਿਹੜੇ ਉਹਨਾਂ ਨੇ ਲਫ਼ਜ਼ ਉੱਥੇ ਬੋਲੇ, ਅਸੀਂ ਕਦੀ ਸੁਣੇ ਵੀ ਨਹੀਂ ਆ, ਨਾ ਅਸੀਂ ਕਦੀ ਕਿਸੇ ਨੂੰ ਮਤਲਬ ਗਾਈਡ ਕੀਤਾ। ਉਹਨਾਂ ਨੇ ਮੁੜ ਕੇ ਉੱਥੋਂ ਅਸੀਂ ਆ ਗਏ ਆ ਨਿਬੇੜ ਕੇ, ਵਾਪਸ ਤੋਂ ਸਾਡਾ ਪਿੱਛਾ ਕਰਕੇ ਫਿਰ ਇੱਥੇ ਤੱਕ ਆ ਗਏ ਆ। ਠੀਕ ਹੈ, ਇੱਥੇ ਆ ਕੇ ਉਹਨਾਂ ਨੇ ਗੱਡੀ ਦੇ ਵਿੱਚ ਅਸੀਂ ਸੀਗੇ ਬੈਠੀਆਂ ਕੁੜੀਆਂ, ਸਾਡੇ ਤੇ ਹਮਲਾ ਕੀਤਾ ਵਾ, ਇੱਟਾਂ ਵਗੈਰਾ ਮਾਰੀਆਂ। ਉਹਨਾਂ ਨੇ ਵੇਖਿਆ ਨਹੀਂ ਆ ਸਾਨੂੰ ਕੋਈ ਪ੍ਰੋਬਲਮ, ਕੋਈ ਦਿੱਕਤ ਨਾ ਹੋ ਜਾਏ, ਉਹਨਾਂ ਨੇ ਵੇਖਿਆ ਨਹੀਂ। ਉੱਥੇ ਮੁੜ ਕੇ ਸਾਰੇ ਇੰਨੇ ਇੱਥੇ ਰੋੜੇ ਵਗੈਰਾ ਸਭ ਕੁਝ ਮਾਰਿਆ ਉਹਨਾਂ ਨੇ ਸਾਰੀ ਗਲੀ ਦੇ ਵਿੱਚ।
ਅੱਛਾ, ਉੱਥੇ ਕਿਸ ਤਰ੍ਹਾਂ ਹੋਇਆ ਸੀ? ਉੱਥੇ ਪੁਲਿਸ ਨੇ ਨਿਬੇੜਿਆ ਸੀ ਜਾਂ ਕਿਸ ਤਰ੍ਹਾਂ?
ਹਾਂਜੀ, ਉੱਥੇ ਨਿਬੇੜਿਆ ਸੀਗਾ ਪੁਲਿਸ ਨੇ, ਬਟ ਉਹ ਫਿਰ ਵੀ ਟਲੇ ਨਹੀਂ, ਮਗਰ ਤੱਕ ਆ ਗਏ।
ਕਿੰਨੇ ਜਣੇ ਸੀ ਟੋਟਲ?
ਕਹਿਣ ਦੀ ਬਹੁਤ ਜ਼ਿਆਦਾ ਸੀਗੇ। ਹਾਂਜੀ, ਪਹਿਲਾਂ ਤਾਂ ਜਦੋਂ ਆਏ ਨਾ ਫਸਟ ਟਾਈਮ ਤੇ ਦੋ ਜਾਂ ਤਿੰਨ ਜਣੇ ਹੀ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਫੋਨ ਕਰ ਕਰਕੇ ਸਾਰੇ ਇੰਨੇ ਜ਼ਿਆਦਾ ਬੁਲਾ ਲਏ, ਉਹ ਇਕੱਠੇ ਹੋ ਹੀ ਗਏ, ਹੋ ਹੀ ਗਏ। ਸਾਡੇ ਸਾਰੇ ਗਿਣਤੀ ਦੇ ਛੇ ਜਣੇ ਸੀਗੇ ਜਿਹੜੇ ਅਸੀਂ ਉਹਨਾਂ ਨੇ ਅੱਗੇ ਨਹੀਂ ਕੁਛ ਹੋਇਆ।
ਕੋਈ ਤੁਹਾਡੀ ਜਾਂ ਕੀ ਚੱਕਰ?
ਕੋਈ ਦੁਸ਼ਮਣੀ ਨਹੀਂ ਹੈਗੀ ਭਾਜੀ ਸਾਡੀ, ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ, ਕੀ ਪ੍ਰੋਬਲਮ ਸਾਡੇ ਨਾਲ ਕੋਈ। ਸਾਨੂੰ ਉਹਨਾਂ ਨੇ ਬਸ ਸਿਰਫ ਬਦਤਮੀਜ਼ੀ ਕੀਤੀ ਆ, ਸਾਨੂੰ ਛੇੜਖਾਨੀ ਕੀਤੀ ਉਹਨਾਂ ਨਾਲ, ਸਾਡੇ ਕੋਲ ਨਹੀਂ ਬਰਦਾਸ਼ਤ ਹੋਇਆ। ਅਸੀਂ ਉਹਨਾਂ ਨਾਲ ਜੋ ਵੀ ਸੀ ਅਸੀਂ ਕਰਕੇ ਆਏ, ਬਟ ਉਹ ਸਾਡੇ ਪਿੱਛਾ ਕਰਕੇ ਆ ਗਏ।
ਸਾਰੀ ਤੋੜ
ਹਾਂਜੀ, ਸਾਡੀ ਗੱਡੀ ਤੋੜਤੀ, ਐਕਟਿਵਾ ਵੀ ਤੋੜਤੀ ਆ ਉਹਨਾਂ ਨੇ। ਗੱਡੀ ਐਕਟਿਵਾ ਦਾ ਕੁਝ ਰਹਿਣ ਨਹੀਂ ਦਿੱਤਾ।
ਕੀ ਮੰਗ ਕਰਦੇ ਹੋ?
ਉਹਨਾਂ ਨੂੰ ਦੋ ਸਜ਼ਾ, ਹੁਣ ਕੀ ਕਰਨ।
ਹਾਂਜੀ, ਨਾਮ?
ਹਾਂਜੀ, ਤੁਹਾਡਾ ਨਾਮ?
ਮਨਦੀਪ ਸਿੰਘ ਜੀ।
ਕੀ ਕਹਿਣਾ ਚਾਹੋਗੇ, ਕੀ ਹੋਇਆ ਸਰ?
ਸਰ, ਰਾਤੀ ਬਹੁਤ ਸਾਡੇ ਨਾਲ ਧੱਕਾ ਹੋਇਆ, ਬਹੁਤ ਜ਼ਿਆਦਾ ਮਾੜਾ ਕੰਮ ਹੋਇਆ। ਪੰਜ ਸੱਤ ਲੜਕੇ ਸੀ ਉੱਥੇ, ਉਹਨਾਂ ਲੜਕੀਆਂ ਨਾਲ ਛੇੜਖਾਨੀ ਕਰਕੇ ਉਸ ਤੋਂ ਬਾਅਦ ਸਾਡੇ ਇੱਥੇ ਮਗਰ ਆਏ ਆ, ਸਾਡੀ ਗੱਡੀ ਤੋੜਤੀ ਆ, ਪੂਰੇ ਮਹੱਲੇ ਦੇ ਵਿੱਚ ਇੱਟਾਂ ਮਾਰ ਕੇ ਗਏ ਸ਼ਰੇਆਮ। 1 ਘੰਟਾ ਇੱਟਾਂ ਮਾਰਦੇ ਰਹੇ ਇੱਥੇ, 1 ਘੰਟਾ ਪੂਰਾ। ਸਾਡਾ ਮਹੱਲਾ ਜਾਗ ਗਿਆ, ਅਸੀਂ ਕਿਹਾ ਸਾਨੂੰ ਬਚਾਓ, ਫੇਰ ਸਾਡਾ ਬਚਾਅ ਹੋਇਆ, ਨਹੀਂ ਤੇ ਸਾਡਾ ਉਹਨਾਂ ਨੇ ਕੁਛ ਨਹੀਂ। ਐਕਟਿਵਾ ਹੀ ਸਾਡੀ ਉਹਨਾਂ ਨੇ ਇਸ ਤਰ੍ਹਾਂ ਭੰਨੀ, ਕਿਉਂਕਿ ਲੋਹੇ ਦੀ ਜਿਹੜੀ ਅੰਦਰ ਰਾਡ ਹੁੰਦੀ ਆ, ਉਹ ਹੈਂਡਲ ਤੱਕ ਉਹਨਾਂ ਨੇ ਦਾਤਰ ਮਾਰ ਮਾਰ ਤੋੜਤੇ ਹੋਏ ਆ। ਐਕਟਿਵਾ ਦਾ ਕੁਛ ਵੀ ਨਹੀਂ ਰਹਿਣ ਦਿੱਤਾ ਆ।
ਵੀਡੀਓ ਵੀ ਆਈ ਸਾਹਮਣੇ?
ਵੀਡੀਓ ਸਾਡੀ ਸਾਰੇ ਵੀਡੀਓ ਹੈਗੀ ਹੈ, ਸੀਸੀ ਕੈਮਰੇ ਲੱਗੇ, ਵੀਡੀਓ ਸਾਰਿਆਂ ਨੇ ਬਣਾਈ ਹੋਈ ਹੈ ਵੀਡੀਓ। ਪੁਲਿਸ ਕਾਰਵਾਈ ਕਹਿੰਦੇ ਸੀ ਕਰ ਰਹੇ ਆ। ਰਾਤੀ ਗਏ ਸੀ ਉਹਨਾਂ ਦੇ ਕੋਲ, ਉਹਨਾਂ ਨੇ ਕਹਿੰਦੇ ਸੀ ਪਰਚਾ ਦਰਜ ਕਰਤਾ ਵਾ, ਸਵੇਰ ਤੱਕ ਬੰਦੇ ਅਰੈਸਟ ਕਰਾਂਗੇ। ਹੁਣ ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਸਾਨੂੰ ਇਹ ਹੈ ਕਿ ਸਾਨੂੰ ਇਨਸਾਫ ਚਾਹੀਦਾ ਪੂਰਾ। ਬਹੁਤ ਜ਼ਿਆਦਾ ਉਹਨਾਂ ਧੱਕਾ ਕੀਤਾ। ਹੁਣ ਸਾਡੇ ਮੈਂਬਰ ਸੀ, ਇਹਨਾਂ ਨੂੰ ਮਤਲਬ ਕਿ ਉਹਨਾਂ ਨੇ ਮਾਰਨ ਤੱਕ ਗਏ ਆ। ਲੜਕੀਆਂ ਗੱਡੀ 'ਚ ਹੀ। ਗੱਡੀ ਭਾਈ ਟੋਟਲ ਕੰਡਮ ਹੋ ਗਈ ਆ, ਐਕਟਿਵਾ ਵੀ ਕੰਡਮ ਹੋ ਗਈ, ਗੱਡੀ ਵੀ ਪੂਰੀ ਕੰਡਮ ਹੋ ਗਈ ਹੋਈ ਆ।
ਐਕਟਿਵਾ।